ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਤ ਪੋਹ ਦੀ ਰਾਤ ਹੈ ਜੀ, ਸਰਸਾ ਨਦੀ ਦਾ ਕੰਢਾ। ਗੁਰੂ ਸਾਹਿਬ ਦਾ ਪਰਿਵਾਰ ਹੈ, ਉਹ ਵੱਖ-ਵੱਖ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ ਹੈ। ਗੁਰੂ ਸਾਹਿਬ ਤੇ ਗੁਰੂ ਸਾਹਿਬ ਦਾ ਜਥਾ ਚਮਕੌਰ ਦੀ ਗੜੀ ਵੱਲ ਨੂੰ ਚੱਲ ਪੈਂਦੇ ਨੇ ਜੀ। mata gujar kaur ji ਤੇ ਛੋਟੇ ਸਾਹਿਬਜਾਦੇ ਸਰਸਾ ਨਦੀ ਨੂੰ ਨਹੀਂ ਪਾਰ ਕਰ ਸਕਦੇ ਸੀ ਤੇ ਉਹ ਸਰਸਾ ਨਦੀ ਦੇ ਕੰਢੇ ਤੇ ਚੱਲਦੇ ਜਾ ਰਹੇ ਨੇ ਜੀ ਤੇ ਪਹੁੰਚਦੇ ਨੇ kumma ਮਾਸ਼ਕੀ ਦੀ ਛੰਨ ਦੇ ਵਿੱਚ। mata gujar kaur ji, ਛੋਟੇ ਸਾਹਿਬਜਾਦੇ ਸੱਤ ਪੋਹ ਦੀ ਰਾਤ ਹੈ ਜਿਹੜੀ ਉਹ kumma ਮਾਸ਼ਕੀ ਦੀ ਛੰਨ ਦੇ ਵਿੱਚ ਕੱਟਦੇ ਨੇ। ਕੀ ਹੈ ਇਤਿਹਾਸ ਉਸ ਸਥਾਨ ਦਾ? ਆਓ ਆਪਾਂ ਚੱਲਦੇ ਹਾਂ ਜੀ, ਦਰਸ਼ਨ ਕਰਾਉਂਦੇ ਹਾਂ ਤੁਹਾਨੂੰ ਗੁਰਦੁਆਰਾ ਸਾਹਿਬ ਛੰਨ ਬਾਬਾ ਕੁੰਮਾ ਮਾਸ਼ਕੀ ਜੀ। ਕੀ ਇਤਿਹਾਸ ਹੈ ਜੀ ਗੁਰਦੁਆਰਾ ਸਾਹਿਬ ਛੰਨ ਬਾਬਾ ਕੁੰਮਾ ਮਾਸ਼ਕੀ ਜੀ ਦਾ?
ਸਨਮਾਨਯੋਗ ਸਾਧ ਸੰਗਤ ਜੀ, ਇਹ ਸਫ਼ਰ ਸ਼ਹਾਦਤ ਦਾ ਧੰਨ mata gujar kaur ji, ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦਾ ਪਹਿਲਾ ਪੜਾਅ ਹੈ। ਆਪ ਜੀ ਨੂੰ ਭਲੀ ਪ੍ਰਕਾਰ ਇਹਨਾਂ ਦਿਨਾਂ ਬਾਬਤ ਪਤਾ ਹੈ। ਛੇ ਪੋਹ ਨੂੰ ਮਹਾਰਾਜ ਨੇ ਸ਼ਾਮ ਨੂੰ ਅੱਧੀ ਰਾਤ ਨੂੰ ਸ੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਆਨੰਦਗੜ੍ਹ ਦਾ ਕਿਲ੍ਹਾ ਛੱਡਿਆ। ਅਨੰਦਪੁਰ ਸਾਹਿਬ ਛੱਡਣ ਤੋਂ ਬਾਅਦ ਸੱਤ ਪੋਹ ਦੀ ਸਵੇਰ ਨੂੰ mata gujar kaur ji, ਛੋਟੇ ਸਾਹਿਬਜਾਦੇ, Guru gobind singh ji ਜਿਸ ਕਾਫਲੇ ਦੇ ਵਿੱਚ ਤੁਰੇ ਸਨ, ਇਹ ਕਾਫਲਾ ਸਰਸਾ ਨਦੀ ਦੇ ਕਿਨਾਰੇ ਤੇ ਪਹੁੰਚਿਆ। ਸਰਸਾ ਨਦੀ ਦੇ ਕਿਨਾਰੇ ਤੇ ਸਤਿਗੁਰਾਂ ਨੇ ਆਸਾ ਜੀ ਦੀ ਵਾਰ ਦਾ ਕੀਰਤਨ ਕੀਤਾ। ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਭਾਈ ਉਦੈ ਸਿੰਘ, ਭਾਈ ਜੀਵਨ ਸਿੰਘ, ਇਹਨਾਂ ਨੇ ਉੱਥੇ ਬਹੁਤ ਵੱਡਾ ਜੰਗ ਲੜਿਆ। ਨਿਰਮੋਹ ਗੜ੍ਹ ਵਾਲੇ ਸਥਾਨ ਤੋਂ ਜੰਗ ਸ਼ੁਰੂ ਹੋਇਆ ਤੇ ਪਰਿਵਾਰ ਵਿਛੋੜੇ ਤੱਕ ਜੰਗ ਚੱਲਦਾ ਰਿਹਾ। ਇਹ ਛੇ ਪੋਹ ਦੀ ਅਤੇ ਸੱਤ ਪੋਹ ਦੀ ਜਿਹੜੀ ਦਰਮਿਆਨੀ ਰਾਤ ਹੈ, ਇਹ ਸਾਧ ਸੰਗਤ ਜੀ ਇਤਿਹਾਸ ਦੇ ਵਿੱਚ ਉਹ ਰਾਤ ਹੈ ਜਿਸ ਦਿਨ Guru gobind singh ਸਾਹਿਬ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ ਸੀ। ਪਰਿਵਾਰ ਤਿੰਨ ਹਿੱਸਿਆਂ, ਤਿੰਨ ਭਾਗਾਂ ਦੇ ਵਿੱਚ ਵੰਡਿਆ ਗਿਆ। ਸਰਸਾ ਚੜ੍ਹੀ ਹੋਈ ਸੀ, ਮੀਂਹ ਪੈ ਰਿਹਾ ਸੀ, ਕਹਿਰ ਦੀ ਸਰਦੀ ਸੀ। Guru gobind singh ਸਾਹਿਬ ਪਾਤਸ਼ਾਹ ਜੀ ਦਾ ਪਰਿਵਾਰ ਦਾ ਤਿੰਨ ਹਿੱਸਿਆਂ ਦੇ ਵਿੱਚ ਵੰਡ ਹੋ ਜਾਣੀ, ਇਹ ਵੀ ਇੱਕ ਅਸਹਿ ਦੁੱਖ, ਅਸਹਿ ਕਸ਼ਟ ਵਾਲੀ ਗੱਲ ਸੀ ਪਰਿਵਾਰ ਵਾਸਤੇ ਵੀ। ਸਿੰਘ ਵੀ ਜਿਹੜੇ ਉਹ ਸ਼ਹੀਦੀਆਂ ਪ੍ਰਾਪਤ ਕਰ ਰਹੇ ਨੇ। ਸਰਸਾ ਵਿੱਚ ਕੀਮਤੀ ਸਮਾਨ ਸਾਰਾ ਕੁਝ ਸਰਸਾ ਦੇ ਵਿੱਚ ਰੁੜ ਗਿਆ, ਹੜ ਗਿਆ, ਸਿੰਘ ਵੀ ਰੁੜ ਗਏ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਸਰਸਾ ਪਾਰ ਕੀਤੀ ਹੈ। ਗਰੀਬ ਨਿਵਾਜ Guru gobind singh ਸਾਹਿਬ ਮਹਾਰਾਜ ਜੀ, ਵੱਡੇ ਸਾਹਿਬਜ਼ਾਦੇ, ਪੰਜ ਪਿਆਰੇ, ਪੰਜ ਮੁਕਤੇ, ਹੋਰ ਜਿਹੜੇ ਸਿੰਘ ਨੇ ਮਹਾਰਾਜ ਸਾਹਿਬ ਜੀ ਦੇ ਨਾਲ ਗਿਣਤੀ ਦੇ ਚਾਲੀ ਪੰਤਾਲੀ ਸਿੰਘ, ਇਹ ਅੱਗੇ ਵਧੇ ਨੇ। ਮਲਕਪੁਰ ਰੰਗੜਾ, ਅੱਗੇ ਭੱਠਾ ਸਾਹਿਬ, ਕੋਟਲੇ ਨਿਹੰਗ ਖਾਂ, ਬੂਰ ਮਾਜਰੇ, ਬਾਹਮਣ ਮਾਜਰੇ, ਇਹਨਾਂ ਪਿੰਡਾਂ ਵਿੱਚੋਂ ਹੋ ਕੇ ਸੱਤ ਪੋਹ ਦੀ ਸ਼ਾਮ ਨੂੰ ਚਮਕੌਰ ਸਾਹਿਬ ਪਹੁੰਚੇ ਨੇ। ਇੱਥੇ ਮਹਾਰਾਜ ਜੀ ਹਵੇਲੀ ਦੇ ਵਿੱਚ ਰਾਤ ਰੁਕੇ, ਪਹਿਰਾ ਦਿੱਤਾ।
ਤੇ ਅੱਠ ਪੋਹ ਨੂੰ ਚਮਕੌਰ ਸਾਹਿਬ ਦਾ ਬਹੁਤ ਵੱਡਾ ਜੰਗ ਹੋਇਆ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਹੈ। ਬਾਬਾ ਅਜੀਤ ਸਿੰਘ ਸਾਹਿਬ, ਬਾਬਾ ਜੁਝਾਰ ਸਿੰਘ ਸਾਹਿਬ ਸ਼ਹੀਦੀ ਪ੍ਰਾਪਤ ਕਰ ਗਏ। ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਪੰਜ ਪਿਆਰਿਆਂ ਵਿੱਚੋਂ ਤਿੰਨ ਪਿਆਰੇ ਤੇ ਹੋਰ ਅਨੇਕਾਂ ਸਿੰਘਾਂ ਨੇ ਸ਼ਹਾਦਤ ਪ੍ਰਾਪਤ ਕੀਤੀ। ਇਧਰ ਦੂਜਾ ਹਿੱਸਾ ਪਰਿਵਾਰ ਦਾ ਮਾਤਾ ਸੁੰਦਰ ਕੌਰ ਜੀ ਤੇ ਮਾਤਾ ਸਾਹਿਬ ਕੌਰ ਜੀ, ਇਹ ਭਾਈ ਮਣੀ ਸਿੰਘ ਸਾਹਿਬ, ਭਾਈ ਧੰਨਾ ਸਿੰਘ, ਭਾਈ ਜਵਾਹਰ ਸਿੰਘ, ਇਹਨਾਂ ਸਿੰਘਾਂ ਦੇ ਨਾਲ ਇੱਕ ਰਾਤ ਰੋਪੜ ਰਹਿ ਕਰਕੇ ਇਹ ਦਿੱਲੀ ਨੂੰ ਕੂਚ ਕਰ ਗਏ। ਤੇ mata gujar kaur ji ਅਸਲ ਦੇ ਵਿੱਚ ਛੰਨ ਬਾਬਾ ਕੁੰਮੋ ਮਾਸ਼ਕੀ। ਸੋ ਇਹ ਉਹ ਪਾਵਨ ਸਥਾਨ ਹੈ ਜਿੱਥੇ ਮਾਤਾ ਜੀ, mata gujar kaur ji ਤੇ ਛੋਟੇ ਸਾਹਿਬਜਾਦੇ, ਦੇਖੋ ਸਮੇਂ ਦੀ ਵੰਡ ਵੀ ਹੋਈ ਹੈ ਤੇ ਵੰਡ ਕੈਸੀ ਹੋਈ, ਛੋਟੇ ਲਾਲ ਅਤੇ ਬਜ਼ੁਰਗ ਮਾਤਾ ਨੂੰ ਸਭ ਤੋਂ ਜ਼ਿਆਦਾ ਸਹਾਰੇ ਦੀ ਲੋੜ ਸੀ, ਉਹੀ ਇਕੱਲੇ ਰਹਿ ਗਏ ਨੇ। ਸਰਸਾ ਨਦੀ ਦੇ ਕਿਨਾਰੇ ਕਿਨਾਰੇ ਚੱਲਦੇ ਆਏ, ਸਾਰੀ ਰਾਤ ਚੱਲਣ ਤੋਂ ਬਾਅਦ ਫਿਰ ਅਗਲਾ ਦਿਨ ਸੱਤ ਪੋਹ ਦਾ ਚੱਲਿਆ ਚੜਿਆ। ਸੱਤ ਪੋਹ ਦਿਨ ਭੁੱਖਣ ਭਾਣੇ ਤੁਰਦੇ ਤੁਰਦੇ ਸ਼ਾਮ ਨੂੰ ਸੱਤ ਪੋਹ ਦੀ ਇੱਥੇ ਜਿੱਥੇ ਸਰਸਾ ਸਾਧ ਸੰਗਤ ਜੀ ਸਤਲੁਜ ਵਿੱਚ ਪੈਂਦਾ, ਉਹ ਪਿੰਡ ਦਾ ਨਾਮ ਹੈ ਚੱਕ ਢੇਰਾਂ। ਚੱਕ ਢੇਰਾਂ ਇਹ ਪਿੰਡ ਹੈ, ਅੱਜ ਵੀ ਉੱਥੇ ਤੁਸੀਂ ਜਾ ਕੇ ਵੇਖੋਗੇ ਬਹੁਤ ਵਿਖੜਾ ਰਸਤਾ ਹੈ। ਉਸ ਥਾਂ ਦੇ ਉੱਤੇ ਇੱਕ ਕਰੀਮ ਬਖਸ਼ ਉਹਦਾ ਨਾਮ, ਜਿਹਨੂੰ ਕੁੰਮਾ ਮਾਸ਼ਕੀ ਕਹਿੰਦੇ ਆ, ਮਛਿਆਰਾ ਸੀਗਾ, ਉਹਦੇ ਕੋਲ ਇੱਕ ਟੁੱਟਾ ਛੰਨ ਸੀਗਾ। ਉਸ ਛੰਨ ਦੇ ਕੋਲ ਆ ਕੇ ਨੇ ਉੱਥੇ ਆਏ, ਮਾਤਾ ਜੀ ਆਏ, ਸਾਹਿਬਜ਼ਾਦੇ ਆਏ ਤੇ ਉਹਦੇ ਛੰਨ ਕੋਲ ਆ ਕੇ ਕਹਿੰਦੇ ਨੇ ਅਸੀਂ ਇੱਥੇ ਰਾਤ ਰੁਕਣਾ। ਉਹਨੇ ਦਰਵਾਜ਼ਾ ਖੋਲ੍ਹਿਆ ਛੰਨ ਦਾ, ਦੇਖਿਆ ਇਹ ਤੇ ਦੀਨ ਦੁਨੀਆ ਦੇ ਪਾਤਸ਼ਾਹ Guru gobind singh ਸਾਹਿਬ ਜੀ ਦੀ ਮਾਤਾ ਹੈ, Guru gobind singh ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦੇ ਨੇ, ਜਿਨ੍ਹਾਂ ਦੇ ਦਰਬਾਰ ਚੋਂ ਕਦੇ ਕੋਈ ਖਾਲੀ ਨਹੀਂ ਮੁੜਿਆ, ਕਿਉਂਕਿ ਨੇੜੇ ਹੀ ਅਨੰਦਪੁਰ ਸਾਹਿਬ ਇਹਨੂੰ ਪਤਾ ਸੀ, ਗੁਰੂ ਸਾਹਿਬ ਸ਼ਹਿਨਸ਼ਾਹ ਅਨੰਦਪੁਰ ਸਾਹਿਬ ਦੇ ਘੇਰੇ ਦਾ ਵੀ ਪਤਾ ਸੀ। ਇਹਨੇ ਬੜੇ ਅਦਬ ਦੇ ਨਾਲ ਮਾਤਾ ਜੀਆਂ ਨੂੰ ਆਪਣੇ ਛੰਨ ਦੇ ਵਿੱਚ ਉਤਾਰਾ ਕਰਾਇਆ। ਜਿਹੜੀ ਸੱਤ ਪੋਹ ਦੀ ਰਾਤ ਹੈ ਸਾਧ ਸੰਗਤ ਜੀ, ਉਹ ਗਰੀਬ ਸੀ ਕੁੰਮਾ ਮਾਸ਼ਕੀ, ਉਹਦੇ ਕੋਲ ਨਾ ਤਾਂ ਕੁਝ ਖਾਣ ਵਾਸਤੇ ਸੀ, ਨਾ ਕੋਈ ਥੱਲੇ ਬਿਸਤਰਾ ਵਿਛਾਉਣ ਵਾਸਤੇ ਸੀ। ਕੁਝ ਵਿਦਵਾਨ ਕਹਿੰਦੇ ਆ ਵੀ ਆਪਣੇ ਉੱਤੇ ਜਿਹੜਾ ਪੂਰਾ ਕੰਬਲ ਉਹਨੇ ਲਿਆ ਹੋਇਆ ਸੀ ਉਹੀ ਥੱਲੇ ਵਿਛਾ ਦਿੱਤਾ। ਪਰ ਕੁਝ ਵਿਦਵਾਨ ਕਹਿੰਦੇ ਆ ਵੀ ਉਸੇ ਪਿੰਡ ਦੇ ਵਿੱਚ ਇੱਕ ਬ੍ਰਾਹਮਣੀ ਰਹਿੰਦੀ ਹੈ ਲక్ష్ਮੀ, ਉਹਦੇ ਘਰ ਗਿਆ, ਉਹਨੇ ਕਿਹਾ ਵੀ ਮੇਰੇ ਘਰ ਮਾਤਾ ਜੀ ਆਏ ਨੇ, ਸਾਹਿਬਜ਼ਾਦੇ ਆਏ ਨੇ, ਮੇਰੇ ਛੰਨ 'ਚ ਮੇਰੇ ਕੋਲ ਉਹਨਾਂ ਨੂੰ ਨਾ ਕੋਈ ਬਿਸਤਰਾ ਦੇਣ ਜੋਗਾ ਤੇ ਨਾ ਖਾਣ ਵਾਸਤੇ ਕੁਝ ਹੈ, ਤੂੰ ਕੁਝ ਖਾਣ ਵਾਸਤੇ ਮਾਤਾ ਜੀਆਂ ਵਾਸਤੇ ਪ੍ਰਬੰਧ ਕਰ, ਕੋਈ ਲੀੜਾ ਬਿਸਤਰਾ ਵੀ ਦੇ। ਤੇ ਇਸ ਲక్ష్ਮੀ ਬ੍ਰਾਹਮਣੀ ਨੇ ਆਪਣੇ ਘਰੋਂ ਕੋਈ ਲੀੜਾ ਬਿਸਤਰਾ ਦਿੱਤਾ, ਮਾਤਾ ਜੀ ਨੂੰ ਛਕਾਉਣ ਵਾਸਤੇ ਛਕਣ ਦਾ ਪ੍ਰਬੰਧ ਕੀਤਾ। ਇੱਥੇ ਰਾਤ ਮਾਤਾ ਜੀ ਨੇ, ਸਾਹਿਬਜ਼ਾਦਿਆਂ ਨੇ ਤੇ ਇਸ ਦਰਿਆ ਇੱਕ ਪਾਸੇ ਤੇ ਇੱਕ ਪਾਸੇ ਨਦੀ ਹੈ, ਦੋਨਾਂ ਦੇ ਵਿਚਕਾਰ ਇਹ ਪਿੰਡ ਚੱਕ ਢੇਰਾ ਹੈ। ਇੱਥੇ ਮਾਤਾ ਜੀਆਂ ਨੇ ਰਾਤ ਕੱਟੀ। ਇਸ ਸਥਾਨ ਦੇ ਉੱਤੇ ਜਦੋਂ ਰਾਤ ਕੱਟੀ, ਆਪ ਦੇਖੋ, ਸੇਵਾ ਕੋਈ ਵੀ ਕਮਾ ਲੈਂਦਾ। ਬਾਬਾ ਕੁੰਮਾ ਮਾਸ਼ਕੀ ਜਿਹਨੂੰ ਆਪਾਂ ਪ੍ਰੇਮ ਨਾਲ ਕਹਿੰਦੇ, ਉਹਦੇ ਨਾਂ ਤੇ ਗੁਰਦੁਆਰਾ ਛੰਨ ਬਾਬਾ ਕੁੰਮੋ ਮਾਸ਼ਕੀ ਉੱਥੇ ਬਣਿਆ ਵੀ ਹੈ। ਤੇ ਉਹਨੇ ਸੇਵਾ ਦੇਖੋ, ਆਪ ਬਾਹਰ ਠੰਡ 'ਚ ਸਾਰੀ ਰਾਤ ਬੈਠਾ ਰਿਹਾ, ਪਹਿਰੇ ਤੇ ਬੈਠਾ ਰਿਹਾ, ਮਾਤਾ ਜੀਆਂ ਦੀ ਸੇਵਾ 'ਚ ਬੈਠਾ ਰਿਹਾ। ਲਾਲ ਅਤੇ mata gujar kaur ji ਦੋਨਾਂ ਦਾ ਉਸਨੇ ਉੱਥੇ ਵਿਸ਼ਰਾਮ ਕਰਾਇਆ। ਤੇ ਇਹ ਉਹ ਸਥਾਨ ਹੈ ਗੁਰਦੁਆਰਾ ਛੰਨ ਬਾਬਾ ਕੁੰਮੋ ਮਾਸ਼ਕੀ ਜੀ, ਜਿਸ ਥਾਂ ਤੇ ਗੁਰੂ ਕੇ ਲਾਲਾਂ ਨੇ ਸੱਤ ਪੋਹ ਦੀ ਰਾਤ ਕੱਟੀ। ਅੱਠ ਪੋਹ ਨੂੰ ਸਵੇਰੇ ਸਾਧ ਸੰਗਤ ਜੀ ਇੱਥੇ ਗੰਗੂ ਬ੍ਰਾਹਮਣ ਮਿਲਦਾ ਹੈ, ਉਹ ਵੀ ਇਹਨਾਂ ਨੂੰ ਇੱਥੇ ਹੀ ਮਿਲਦਾ ਹੈ, ਜਿਹੜਾ ਛੰਨ ਬਾਬਾ ਕੁੰਮੋ ਮਾਸ਼ਕੀ ਸਥਾਨ ਬਣਿਆ ਨਾ ਪਿੰਡ ਚੱਕ ਢੇਰਾ, ਇੱਥੇ ਬ੍ਰਾਹਮਣ ਜਿਹੜਾ ਮਿਲਦਾ ਹੈ ਗੰਗੂ, ਤੇ ਉਹ ਗੰਗੂ ਜਾਣ ਪਛਾਣ ਰੱਖਦਾ ਹੈ, ਗੁਰੂ ਘਰ ਆਉਣ ਜਾਣ ਵੀ ਉਹਦਾ ਹੈ। ਤੇ ਕੁਝ ਵਿਦਵਾਨ ਇਹ ਵੀ ਕਹਿੰਦੇ ਆ ਵੀ ਗੁਰੂ ਘਰ ਦਾ ਰਸੋਈਆ ਵੀ ਰਿਹਾ ਕਾਫੀ ਚਿਰ ਤੱਕ, ਗੁਰੂ ਘਰੋਂ ਇਹ ਖਾਂਦਾ ਵੀ ਰਿਹਾ, ਗੁਰੂ ਘਰੋਂ ਆਪਣਾ ਪਰਿਵਾਰ ਟੱਬਰ ਪਾਲਦਾ ਰਿਹਾ। ਤੇ ਇਹਦੇ ਤੇ ਵਿਸ਼ਵਾਸ ਕਰਕੇ ਇਹਨੇ ਕਿਹਾ, ਮਾਤਾ ਜੀ ਚਾਰ ਚੁਫੇਰੇ ਤੁਰਕ ਨੇ, ਚਾਰ ਚੁਫੇਰੇ ਤੁਹਾਨੂੰ ਲੱਭਦੇ ਫਿਰਦੇ ਆ, ਇੱਥੇ ਛੰਨ ਵਿੱਚ ਤੁਸੀਂ ਬੇਪਰਵਾਹ ਲਾਪਰਵਾਹੀ ਨਾਲ ਰਾਤ ਕੱਟ ਲਈ ਹੈ, ਤੇ ਇੱਧਰ ਰੋਪੜ ਵਾਲੇ ਪਾਸੇ ਨੂੰ ਅੱਗੇ ਗਏ ਹੋਣਗੇ, ਮੈਂ ਤੁਹਾਡੇ ਪਰਿਵਾਰ ਨੂੰ ਮਿਲਾ ਦੇਵਾਂਗਾ। ਪਹਿਲਾਂ ਉਹਦੀ ਇਹ ਭਾਵਨਾ ਸੀ ਗੰਗੂ ਦੀ। ਛੰਨ ਬਾਬਾ ਕੁੰਮੋ ਮਾਸਕੀ ਜਿਹੜਾ ਸਥਾਨ ਹੈ, ਇੱਥੋਂ ਹੀ ਗੰਗੂ ਆਪਣੇ ਨਾਲ ਮਾਤਾ ਜੀਆਂ ਨੂੰ ਅਤੇ ਸਾਹਿਬਜ਼ਾਦਿਆਂ ਨੂੰ ਲੈ ਕੇ ਤੁਰਦਾ ਹੈ। ਮਾਤਾ ਜੀ ਨੇ ਤੁਰਨ ਲੱਗਿਆ ਪੰਜ ਚੂੜੀਆਂ ਤੇ ਕੁਝ ਮੋਹਰਾਂ ਇਸ ਪ੍ਰਕਾਰ ਉਹ ਬ੍ਰਾਹਮਣੀ ਲక్ష్ਮੀ ਨੂੰ ਦਿੱਤੀਆਂ। ਕੁੰਮੋ ਮਾਸਕੀ ਨੂੰ ਵੀ ਕੁਝ ਇਨਾਮ ਮਾਤਾ ਜੀ ਨੇ ਦਿੱਤਾ, ਜਿੱਥੋਂ ਗੰਗੂ ਦਾ ਮਨ ਬੇਈਮਾਨ ਹੋਇਆ। ਰੋਪੜ ਤੋਂ ਉੱਥੋਂ ਰਾਹ ਭੁਲਾ ਕਰਕੇ ਆਪਣੀ ਪੂਰੀ ਸਹੇੜੀ ਵੱਲ ਨੂੰ ਲੈ ਕੇ ਜਾਣ ਦੀ ਨੇ ਤਿਆਰੀ ਕੀਤੀ ਹੈ, ਪਰ ਜਿਸ ਰਾਹ ਗੁਰੂ ਸਾਹਿਬ ਲੱਭ ਸਕਦੇ ਸੀ ਗੰਗੂ ਉਸ ਰਾਹ ਨਹੀਂ ਲੈ ਕੇ ਗਿਆ, ਮਾਇਆ ਵੇਖ ਕਰਕੇ ਬੇਈਮਾਨ ਹੋ ਗਿਆ। ਇੱਥੋਂ ਮਾਤਾ ਜੀ ਆਏ ਦੋਨੋਂ ਸਾਹਿਬਜ਼ਾਦੇ ਲਾਲ ਗੰਗੂ ਬ੍ਰਾਹਮਣ ਦੇ ਨਾਲ ਨਾਲ ਤੁਰ ਪਏ ਤੇ ਕਾਇਨੌਰ ਦੇ ਰਾਹ ਹੁੰਦਿਆਂ ਹੋਇਆਂ ਸਹੇੜੀ ਪਿੰਡ ਅੱਠ ਪੋਹ ਦੀ ਸ਼ਾਮ ਨੂੰ, ਜਿਹੜੇ ਅੱਠ ਪੋਹ ਦੀ ਸ਼ਾਮ ਨੂੰ ਉੱਥੇ ਪਹੁੰਚੇ ਹਨ। ਰਾਤ ਨੂੰ ਇਹਨੇ ਆਪਣੇ ਘਰ ਉਤਾਰਾ ਤੇ ਕਰਾਇਆ, ਖਾਣ ਵਾਸਤੇ ਵੀ ਕੋਈ ਚੱਜ ਦਾ ਭੋਜਨ ਨਹੀਂ ਦਿੱਤਾ ਤੇ ਬਿਸਤਰਾ ਵੀ ਕੋਈ ਚੱਜ ਨਾਲ ਨਹੀਂ ਦਿੱਤਾ। ਕਹਿੰਦਾ ਜੇ ਤੁਹਾਨੂੰ ਬਿਸਤਰਾ ਚੱਜ ਦਾ ਚਾਹੀਦਾ, ਖਾਣ ਨੂੰ ਚੱਜ ਦਾ, ਪੈਸੇ ਦਿਓ ਤੇ ਫਿਰ ਮੈਂ ਤੁਹਾਨੂੰ ਦਿੰਨਾ। ਇਸ ਤਰ੍ਹਾਂ ਇਹਦੇ ਮਨ ਚ ਲਾਲਚ ਆਇਆ। ਜਿਹੜੀ ਮੋਹਰਾਂ ਦੀ ਖੁਰਜੀ ਸੀ ਤੇ ਉਹ ਖੁਰਜੀ ਇਸਨੇ ਰਾਤ ਨੂੰ ਚੁੱਕ ਲਈ। ਚੁੱਕੀ ਤਾਂ ਮਾਤਾ ਜੀ ਨੂੰ ਪਤਾ ਲੱਗ ਗਿਆ ਸੀਗਾ ਇਹਨੇ ਚੁੱਕ ਲਈ ਆ। ਸਵੇਰੇ ਮਾਤਾ ਜੀ ਨੇ ਕਿਹਾ, ਗੰਗਿਆ ਚੰਗਾ ਕੀਤਾ, ਉਹ ਖੁਰਜੀ ਤੂੰ ਸਾਂਭ ਲਈ ਆ। ਤੇ ਉਸ ਵੇਲੇ ਰੌਲਾ ਪਾ ਦਿੱਤਾ, ਚੋਰ ਸੀ ਨਾ, ਚੋਰ ਨੂੰ ਆਪਣਾ ਪਾਲਾ ਮਾਰਦਾ। ਰੌਲਾ ਇਹ ਪਾਇਆ ਵੀ ਮੈਂ ਤੁਹਾਨੂੰ ਸਰਕਾਰ ਦੇ ਬਾਗੀਆਂ ਨੂੰ ਘਰ ਪਨਾਹ ਦਿੱਤੀ ਹੈ, ਤੁਸੀਂ ਮੇਰੇ ਤੇ ਚੋਰੀ ਦਾ ਇਲਜ਼ਾਮ ਲਾ ਰਹੇ ਹੋ। ਮਾਤਾ ਜੀ ਕਹਿੰਦੇ ਚੋਰੀ ਨਹੀਂ, ਮੈਂ ਤੇ ਇਹੀ ਕਿਹਾ ਤੂੰ ਸਾਂਭ ਲਈ, ਸਾਂਭੀ ਰੱਖ, ਪੈਸੇ ਚਾਹੀਦੇ ਹੋਰ ਲੈ ਦਾਂਗੀ, ਮੇਰਾ ਲਾਲ ਮਿਲੇਗਾ, ਉਹ ਪਾਤਸ਼ਾਹ ਦਰਵੇਸ਼ ਹੈ, ਜਿੰਨਾ ਤੂੰ ਪੈਸਾ ਕਵੇ ਤੇ ਰੌਲਾ ਨਾ ਪਾ ਤੂੰ।
ਪਰ ਇਹਨੂੰ ਆਪਣਾ ਪਾਪ ਮਾਰਿਆ ਸੀ। ਖੁਰਜੀ ਇਹਨੇ ਚੋਏ 'ਚ ਉੱਥੇ ਦੱਬ ਦਿੱਤੀ ਸੀ, ਤੇ ਚੋਏ ਦੇ ਵਿੱਚ ਜਦੋਂ ਦੱਬੀ ਉਹ ਵੀ ਰੁੜ ਗਈ, ਉਹਦੇ ਪੱਲੇ ਨਾ ਕੋਈ ਪਈ। ਤੇ ਉਸੇ ਵੇਲੇ ਚੌਧਰੀ ਨੂੰ ਨਾਲ ਲੈ ਕੇ ਪਿੰਡ ਦੇ, ਉਦੋਂ ਖੇੜੀ ਪਿੰਡ ਸੀ, ਬਾਅਦ ਵਿੱਚ ਸਹੇੜੀ ਪਿੰਡ ਵਸਿਆ, ਉਹ ਪਿੰਡ ਉਜੜਿਆ ਇੱਕ ਵਾਰੀ, ਬਾਅਦ ਵਿੱਚ ਉਹ ਸਹੇੜੀ ਪਿੰਡ ਹੁਣ ਉਹਨੂੰ ਕਹਿੰਦੇ ਵੀ ਸਹੇੜਨਾ ਪਿਆ ਜੋ ਪਾਪ ਕੀਤਾ। ਘਰ ਲਿਆ ਕੇ ਇਹਨੇ ਦਗਾ ਕੀਤਾ, ਕੋਤਵਾਲ ਦੇ ਨਾਲ ਇਹ ਮੋਰਿੰਡੇ ਕੋਤਵਾਲੀ ਚ ਗਿਆ, ਜਾਨੀ ਖਾਂ ਮਾਨੀ ਖਾਂ ਇਹਨਾਂ ਦੇ ਸਿਪਾਹੀਆਂ ਨੂੰ ਨਾਲ ਲੈ ਕੇ ਘਰ ਲਿਆ ਕੇ ਕੈਦ ਕਰਾਇਆ ਮਾਤਾ ਜੀ ਨੂੰ, ਸਾਹਿਬਜ਼ਾਦਿਆਂ ਨੂੰ, ਨਿੱਕੇ ਨਿੱਕੇ ਲਾਲਾਂ ਨੂੰ ਹਥਕੜੀਆਂ ਲੱਗੀਆਂ। ਤੇ ਸਾਧ ਸੰਗਤ ਜੀ ਉਹਨਾਂ ਦੇ ਨਾਲ ਸਾਹਿਬਜ਼ਾਦੇ ਤੁਰੇ ਜਾਂਦੇ ਮੋਰਿੰਡੇ ਕੋਤਵਾਲੀ ਚ ਆ ਸਵੇਰੇ ਨੌ ਪੋਹ ਦੀ ਸਵੇਰੇ ਤੁਰੇ ਨੇ, ਉੱਥੇ ਕੋਤਵਾਲੀ ਵਿੱਚ ਕੈਦ ਕਰ ਦਿੱਤੇ ਗਏ ਨੇ। ਜਦੋਂ ਉੱਥੇ ਕੈਦ ਕੀਤੇ ਨੇ ਗੁਰੂ ਕੇ ਲਾਲ, ਉਹ ਜੇਲ੍ਹ ਦੇ ਵਿੱਚ ਨਾ ਉੱਥੇ ਅੰਨ ਪਾਣੀ ਕੁਝ ਨਹੀਂ ਦਿੱਤਾ, ਬਿਸਤਰਾ ਕੁਝ ਨਹੀਂ ਦਿੱਤਾ, ਕਹਿਰ ਦੀ ਸਰਦੀ ਆ, ਮੈਂ ਫਿਰ ਬਾਰ-ਬਾਰ ਕਰ ਰਿਹਾ, ਪੋਹ ਦਾ ਮਹੀਨਾ ਹੈ, ਬਹੁਤ ਜ਼ਿਆਦਾ ਠੰਡ ਹੈ, ਇਹਨਾਂ ਕੁਝ ਵੀ ਨਾ ਦਿੱਤਾ, ਉੱਥੇ ਕੈਦ ਵਿੱਚ ਰੱਖੇ ਨੇ। ਨੌ ਪੋਹ ਇਸ ਤਰ੍ਹਾਂ ਨੌ ਪੋਹ ਨੂੰ ਜਦੋਂ ਇਹ ਕੈਦ ਹੋ ਗਏ ਸਾਹਿਬਜ਼ਾਦੇ, ਰਾਤ ਇੱਥੇ ਕੋਤਵਾਲੀ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਰੱਖਿਆ।
ਤਾਂ ਇਹ ਸੀ ਇਤਿਹਾਸ ਜੀ ਇਸ ਅਸਥਾਨ ਦਾ, ਗੁਰਦੁਆਰਾ ਸਾਹਿਬ ਛੰਨ ਬਾਬਾ ਕੁੰਮਾ ਮਾਸ਼ਕੀ ਜੀ ਦਾ। ਤਾਂ ਮਿਲਦੇ ਹਾਂ ਜੀ ਤੁਹਾਨੂੰ ਅਗਲੇ ਪੜਾਅ ਦੇ ਵਿੱਚ, ਉਦੋਂ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।